ਪੈਸਾ ਹਜਮ ਕਰਨਾ ਚਾਹੁੰਦੀ ਹੈ। ਐਡੇ ਪਾਗਲ ਹੈ, ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ। ਮੈਂ ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ। ਮੌਕਾ ਦੇਤਾ ਸਰਕਾਰ ਦਾ ਮਤਲਬ ਨਹੀਂ ਹੈ ਕਿ ਤੁਸੀਂ ਸਾਰਾ ਕੁਝ ਵੇਚ ਦਿਓ ਇੱਥੋਂ ਦਾ। ਜਿਹੜਾ ਪਹਿਲੇ ਤਾਂ ਬਾਰਾਂ ਹਜ਼ਾਰ ਕਰੋੜ ਰੁਪਏ ਛੱਕ ਗਏ।
ਅੱਜ sukhbir singh badal shiromani akali dal ਦੇ ਪ੍ਰਧਾਨ fazilka ਵਿਖੇ ਪਹੁੰਚੇ ਅਤੇ ਉਹਨਾਂ ਨੇ ਇਹ ਕਿਹਾ ਕਿ aam aadmi party ਦੀ ਸਰਕਾਰ ਨੇ ਨਵਾਂ ਤਾਂ ਕੁਝ ਬਣਾਉਣਾ ਹੀ ਕੀ ਸੀ, ਸਗੋਂ ਸੂਬੇ ਵਿੱਚ ਜੋ ਕੁਝ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਬਣਿਆ ਸੀ, ਉਸ ਨੂੰ ਹੁਣ ਇਹ ਵੇਚ ਕੇ ਨੋਟ ਇਕੱਠੇ ਕਰਨ ਲੱਗੇ ਹੋਏ ਹਨ। ਸੂਬੇ ਨੂੰ ਕਰਜ਼ੇ ਵਿੱਚ ਡੋਬ ਕੇ ਇਹ ਆਪਣੀ ਝੂਠੀ ਵਾਹ-ਵਾਹ ਤੇ ਹਜ਼ਾਰਾਂ ਕਰੋੜ ਰੁਪਏ ਖਰਚ ਕਰ ਚੁੱਕੇ ਹਨ। ਸੁਖਬੀਰ ਬਾਦਲ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਇਹ ਹੁਣ ਵੀ ਸੁਧਰ ਜਾਣ ਅਤੇ ਲੋਕਾਂ ਦਾ ਪੈਸਾ ਵਾਪਸ ਸੂਬੇ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦੇਣ, ਨਹੀਂ ਤਾਂ ਪੰਜਾਬੀਆਂ ਦੀ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੇ ਸਾਰ ਇਹਨਾਂ ਤੇ ਮੁਕੱਦਮੇ ਵੀ ਦਰਜ ਹੋਣਗੇ ਅਤੇ ਨਾਲ ਹੀ ਇੱਕ ਇੱਕ ਰੁਪਈਆ ਵਸੂਲਿਆ ਵੀ ਜਾਵੇਗਾ। ਹੋਰ ਕੀ ਕੁਝ ਕਿਹਾ ਸੁਖਬੀਰ ਬਾਦਲ ਨੇ, ਤੁਸੀਂ ਆਪ ਹੀ ਸੁਣ ਲਓ। ਹੋਰ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਨੂੰ like, ਸ਼ੇਅਰ, subcribe ਜ਼ਰੂਰ ਕਰੋ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। fazilka ਤੋਂ ਪੱਤਰਕਾਰ ਜਸਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪ੍ਰਾਪਰਟੀਆਂ ਵੇਚਣ ਨਹੀਂ, ਪ੍ਰਾਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ। ਤੁਸੀਂ ਹੈਰਾਨ ਰਹਿ ਜਾਓ, ਮੇਰੇ ਕੋਲ ਇਹ ਲਿਸਟ ਆਈ ਹੈ। ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚਣ ਲੱਗੇ ਹੈ, ਇੱਕ ਵੈਟਰਨਰੀ ਹਸਪੀਟਲ ਵੇਚਣ ਲੱਗੇ ਹੈ, ਸ਼ੂਗਰ ਮਿਲ ਵੇਚਣ ਲੱਗੇ ਹੈ, ਪੀਡਬਲਯੂਡੀ ਗੈਸਟ ਹਾਊਸ ਵੇਚਣ ਲੱਗੇ ਹੈ ਤੇ ਇੱਕ ਬਹੁਤ ਵਧੀਆ ਮੰਡੀ ਏਅਰ ਕੰਡੀਸ਼ਨ ਆਪਣੀ ਮਾਰਕ ਆਪਣੀ ਮੰਡੀ ਬੋਰਡ ਤੇ ਬ- ਵੱਡੇ ਬਾਦਲ ਸਾਹਿਬ ਨੇ ਬਣਾਈ ਸੀ ਮੁਹਾਲੀ, ਜਿੱਥੇ ਆਪਣੇ ਸਾਰੇ ਇਲਾਕੇ ਦਾ ਪੰਜਾਬ ਦੇ ਫਸਲਾਂ ਉੱਥੇ ਆ ਸਕਣ, ਏਅਰ ਕੰਡੀਸ਼ਨ ਸਬਜ਼ੀ ਦੀ ਮਾਰਕੀਟ ਇੱਥੋਂ ਐਕਸਪੋਰਟ ਹੋ ਸਕੇ। ਐਡੇ ਪਾਗਲ ਹੈ, ਉਹਨੇ ਉਹ ਮੰਡੀ ਵੇਚਣ ਲੱਗ ਗਏ। ਇਹ ਤੋਂ ਇਹ- ਇਹਨੂੰ ਹੋ ਕੀ ਗਿਆ? ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ। ਮੈਂ ਚੇਤਾਵਨੀ ਦੇਣਾ ਚਾਹੁੰਦਾ ਆ, ਕਿਸੇ ਚੀਜ਼ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ। ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ, ਆ ਦਿੱਲੀ ਵਾਲਿਆਂ ਦੀ ਨਹੀਂ ਹੈ। ਜੇ ਗਲਤੀ ਨਾਲ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦੇਤਾ, ਸਰਕਾਰ ਦਾ ਮਤਲਬ ਨਹੀਂ ਹੈ ਕਿ ਤੁਸੀਂ ਸਾਰਾ ਕੁਝ ਵੇਚ ਦਿਓ ਇੱਥੋਂ ਦਾ। ਆ ਵੇਚ ਕੇ ਜਿਨ੍ਹਾਂ ਨੂੰ ਵੇਚ ਰਹੇ ਉਹਨਾਂ ਨੂੰ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ, ਇੰਨਾ ਪੈਸਾ ਸਾਨੂੰ ਦੇ ਦਿਓ। ਤਾਂ ਉਹੀ ਕਹਿਣਾ ਚਾਹੁੰਦਾ, ਪਹਿਲੇ ਤਾਂ ਬਾਰਾਂ ਹਜ਼ਾਰ ਕਰੋੜ ਰੁਪਏ ਛੱਕ ਗਏ, ਜਿਹੜਾ ਗਰੀਬਾਂ ਦੇ ਪੈਸਾ ਹੋਣਾ ਸੀ ਫਲੱਡ ਵਾਲਾ, ਉਹਦਾ ਹਿਸਾਬ ਨਹੀਂ ਦੇ ਰਹੇ। ਹੁਣ ਆਹ ਵੇਚ ਕੇ ਆਹ ਛਕਣਾ ਚਾਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਨਹੀਂ ਹੋਣ ਦਊਗਾ।